ਇਹ ਚੌਥੀ ਕਲਾਸ ਦਾ ਬੱਚਾ ਹੈ ਯੁਵਰਾਜ ਸਿੰਘ। ਤੁਸੀਂ ਦਿਮਾਗ ਦੇਖੋ, ਇਹਨੂੰ ਆਪਾਂ ਪਹਾੜੇ ਪੁੱਛਾਂਗੇ, ਮਤਲਬ 1 ਤੋਂ ਲੈ ਕੇ 100 ਤੱਕ ਇਹਨੂੰ ਕਿੰਨਾ ਵੀ ਪਹਾੜਾ ਪੁੱਛ ਲਓ, ਅੱਧੇ ਤਕਰੀਬਨ 30 ਕੁ ਸਕਿੰਟਾਂ 'ਚ ਇਹ ਆਨਸਰ ਤੁਹਾਨੂੰ ਸਹੀ ਦੇ ਦੂਗਾ। ਲੈ ਹਾਂਜੀ, ਬੋਲੋ ਪੁੱਤਰ, ਪੁੱਛੋ। ਇੱਧਰ ਕੈਲਕੂਲੇਟਰ ਹੈ, ਉਹਨੂੰ ਪੁੱਛਾਂਗੇ।
26 ਤੀਏ।
26 ਤੀਆ ਪੁੱਤਰ?
78।
78, 78 ਹੈ ਜੀ।
ਯੈਸ।
ਓਕੇ ਜੀ, ਵੈਰੀ ਵੈਰੀ ਗੁੱਡ। ਪੁੱਛ ਬੇਟਾ, ਅੱਗੇ ਪੁੱਛੋ।
ਵੀ 38 ਸਾਤਾ।
38 ਸਾਤਾ ਪੁੱਤਰ।
182।
38 ਸਾਤਾ ਪੁੱਤਰ।
38 ਸੱਤ।
ਹਾਂ, 38 ਸਾਤਾ।
266।
266, very good.
ਸਹੀ ਹੈ।
266।
ਹਾਂਜੀ।
ਵੈਰੀ ਗੁੱਡ। ਥੋੜਾ ਜਿਹਾ ਉਲਝ ਗਿਆ ਸੀ। ਚਲੋ ਅੱਗੇ ਅੱਗੇ ਪੁੱਛੋ ਜੀ।
25 ਚੌਂਕਾ।
25 ਚੌਂਕਾ ਪੁੱਤਰ?
100।
ਸਿੱਧਾ ਹੀ 100। ਓਕੇ ਜੀ, ਠੀਕ ਆ। ਅੱਗੇ ਔਖਾ ਪੁੱਛੋ ਪੁੱਤ, ਪੂਰਾ ਔਖਾ।
32 ਸਾਤਾ।
32 ਸਾਤਾ, 32 ਸਾਤਾ।
32 ਸਾਤਾ।
192।
ਨਾ।
ਨਾ।
ਦੁਬਾਰਾ ਸੋਚੋ ਪੁੱਤਰ।
ਦੁਬਾਰਾ।
32 ਸਾਤਾ, 32 ਸਾਤਾ।
224।
ਹਾਂ, ਵੈਰੀ ਗੁੱਡ, 224, ਵੈਰੀ ਗੁੱਡ। ਅੱਗੇ।
24 ਛਿੱਕੂ।
24 ਛਿੱਕੂ।
ਆਰਾਮ ਨਾਲ ਯਾਦ ਕਰ ਲੈ।
24 ਛਿੱਕੂ।
ਬਸ 20 30 ਕੁ ਸਕਿੰਟਾਂ 'ਚ ਤਾਂ ਦੱਸ ਦਿੰਦਾ।
24।
144।
144, ਵੈਰੀ ਗੁੱਡ। ਅੱਗੇ ਚਲੋ ਪੁੱਤ।
18 ਨਾਇਆ। 18 ਨਾਇਆ।
18 ਨਾਇਆ।
162।
162, 162, ਵੈਰੀ ਗੁੱਡ। ਅੱਗੇ।
29 ਪੰਜਾ।
29 ਪੰਜਾ ਪੁੱਤਰ। 145।
195।
ਹੈਂ?
195।
ਨਾ, 29 ਪੰਜਾ।
29 ਪੰਜਾ।
29 ਪੰਜ।
ਚਲੋ ਚਲੋ।
145।
ਹਾਂ।
145।
ਸਹੀ ਆ।
ਠੀਕ ਆ, ਓਕੇ।
ਉਰੇ ਨੂੰ ਮੂੰਹ ਰੱਖਿਆ ਕਰ।
ਥੋੜਾ ਸਮਾਂ ਲੱਗ ਗਿਆ ਜੀ।
26 ਅੱਠਾ।
26 ਅੱਠਾ।
208।
200।
Very good, very good.
Very good ਪੁੱਤ। ਅੱਗੇ।
ਹੁਣ ਜੁਵੀ।
19 ਚੌਂਕਾ।
19 ਚੌਂਕਾ।
75।
Very good.
ਤੇ ਅੱਗੇ ਆ ਜਾ ਪੁੱਤ, 26 ਛਿੱਕਾ।
ਹੌਲੀ ਹੌਲੀ ਯਾਦ ਕਰ ਲਓ।
156।
156, very good. ਅੱਗੇ ਆ ਜਾਓ ਤੁਸੀਂ, 34 ਪੰਜਾ।
ਮੂੰਹ ਕਰੋ ਪੁੱਤ ਇੱਧਰ ਨੂੰ, ਹਾਂ ਇੱਧਰ।
34 ਪੰਜਾ।
ਮੋਬਾਈਲ ਕੰਨੀ।
170।
170, very good.
Very good.
42 ਤੀਆ। ਅੱਛਾ।
42 ਤੀਆ।
126।
126।
Very good.
ਤੇ ਹੁਣ ਤੂੰ ਦੱਸ ਪੁੱਤ, 17 ਛਿੱਕਾ।
ਚਲੋ ਜੁਵੀ।
102।
Very good.
102। ਤੇ 23 ਆਠਾ। 23 ਆਠਾ।
ਚਲੋ।
184।
184।
Very good.
Good. ਤੇ
32 ਛਿੱਕੂ।
32 ਛਿੱਕਾ।
192।
192, very good. ਤੇ
24 ਆਠਾ।
24 ਆਠਾ।
192।
192।
Very good.
ਕੋਈ ਵੀ ਮਰਜ਼ੀ ਉਲਝਾ ਕੇ ਪੁੱਛ ਤੁਸੀਂ। ਤੇ ਪੁੱਤ, 33 ਚੌਂਕਾ।
33 ਚੌਂਕਾ।
132।
132, 132।
ਕਮਾਲ ਹੈ।
Very very good. ਤੇ 37 ਪੰਜਾ।
185।
185, 185, very good. ਤੇ 38 ਸਾਤਾ ਦੱਸੂ।
273।
ਨਾ।
ਨਹੀਂ, ਉਹ ਤਾਂ ਥੋੜਾ ਜਿਹਾ ਫਰਕ ਆ, ਸਹੀ ਜੋੜੋ।
38 ਕਿੰਨਾ? 38।
ਸਾਤਾ।
38 ਸਾਤਾ।
ਤੂੰ ਨਾ ਦੱਸ।
ਮੈਂ ਤਾਂ ਦੱਸਿਆ ਨੀ।
ਮੈਨੂੰ ਆਉਂਦਾ, 228 ਹੁੰਦਾ।
ਨਹੀਂ, ਨਹੀਂ, ਉਹ ਤਾਂ
ਮੈਨੂੰ ਦੱਸ ਤੂੰ।
38 ਸਾਤਾ।
ਥੋੜਾ ਜਿਹਾ ਮਿਸਟੇਕ ਹੋ ਗਿਆ। ਦੱਸੂ।
ਦੱਸੂਗਾ। ਆ ਜੀ ਇਹਦੇ ਦਿਮਾਗ 'ਚ।
38 ਸਾਤਾ ਸੋਚ ਕੇ ਦੱਸੂਗਾ।
ਤਾਂ ਭੁੱਲ ਗਿਆ ਮੈਂ ਕਿੰਨਾ।
ਇੰਨਾ ਦਿਮਾਗ ਛੋਟੇ ਜਵਾਕ ਦਾ ਕਿੱਥੇ ਹੁੰਦਾ?
ਉਹ ਤਾਂ ਨਹੀਂ।
ਦੱਸ, 38 ਸਾਤਾ ਕਿੰਨਾ ਹੁੰਦਾ? 38।
266 ਹੀ ਹੁੰਦਾ।
266 ਹੁੰਦਾ, ਹਾਂ।
ਗੁੱਡ।
ਓਕੇ, ਉਲਝ ਗਿਆ ਸੀ, ਕਹਿੰਦਾ ਮੈਂ ਕਦੇ 36 ਸਾਤਾ ਕਿਹਾ।
ਉਹ ਭੁੱਲ ਗਿਆ।
ਚਲੋ।
ਉਹਨੂੰ ਆਏ ਭੁਲੇਖੇ।
ਅੱਗੇ।
ਉਹ ਤਾਂ ਤੇ 23 ਛਿੱਕਾ।
23 ਛਿੱਕੂ।
138।
138, ਗੁੱਡ।
ਹਾਂ, ਠੀਕ ਹੈ।
Very good.
ਤੇ 17 ਪੰਜਾ?
85।
85।
ਗੁੱਡ।
25 ਛੱਕਾ?
25 ਛਿੱਕੂ।
150।
150।
ਐਕਸਲੈਂਟ।
33 ਪੰਜਾ?
165।
165। ਤੇ 36 ਚੌਂਕਾ?
144।
144। Very good, very good. ਠੀਕ ਹੈ ਵੀ, ਤਕਰੀਬਨ ਆਉਂਦੇ ਆ ਇਹ ਤਾਂ, ਬਸ ਇੱਕ ਦੋ ਤੇ ਅਟਕਿਆ ਥੋੜ੍ਹਾ ਜਿਹਾ, ਨਹੀਂ ਤਕਰੀਬਨ 30 ਤੋਂ 40 ਸਕਿੰਟ ਦੇ ਵਿੱਚ ਵਿੱਚ ਇਹਨੇ
ਹੂੰ। ਹੂੰ।
ਉਹ ਇਹਨੂੰ ਸਮਝ ਘੱਟ ਆ ਸੀ ਤਾਂ।
ਬੱਚੇ ਨੇ ਆਨਸਰ ਸਹੀ ਦੇਤਾ।
ਹੂੰ।
ਠੀਕ ਹੈ, ਤੇ ਇਸ ਤਰ੍ਹਾਂ ਦੇ ਦਿਮਾਗੀ ਸਵਾਲ ਆਪਣੇ ਬੱਚਿਆਂ ਨੂੰ ਪੁੱਛਿਆ ਕਰੋ ਜੀ, ਸਿਖਾਇਆ ਕਰੋ ਤੇ ਬੱਚੇ ਦੀ ਹੌਸਲਾ ਅਫਜ਼ਾਈ ਕਰਨਾ ਜ਼ਰੂਰੀ ਹੈ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ ਜਵਾਕ ਦੀ ਪਰਫਾਰਮੈਂਸ।
ਤਾੜੀਆਂ।
ਚੌਥੀ ਕਲਾਸ ਦਾ ਬੱਚਾ ਹੈ, 9 ਸਾਲ ਦੀ ਉਮਰ ਹੈ। ਠੀਕ ਹੈ ਜੀ, ਧੰਨਵਾਦ।